ਧੂਤੇ ਪਿੰਡੀ ਵੱਲੋਂ ਇੱਕ ਵੱਡੀ ਖਬਰ ਆ ਰਹੀ ਹੈ। ਧੂਤੇ ਪਿੰਡੀ ਵਿਆਹ ਕਰਾਉਣ ਜਾ ਰਿਹਾ ਤੇ ਵਿਆਹ ਵੀ ਉਸ ਕੁੜੀ ਦੇ ਨਾਲ ਕਰਾਉਣ ਜਾ ਰਿਹਾ ਏ ਜਿਹੜੀ ਬਹੁਤ ਜ਼ਿਆਦਾ ਅਮੀਰ ਆ, ਜਿਸ ਦਾ ਬਹੁਤ ਵੱਡਾ ਨਾਮ ਏ। ਪਿੰਡ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਮੇਲ ਪਹੁੰਚਿਆ ਹੋਇਆ ਏ, ਹਲਵਾਈ ਲੱਗੇ ਹੋਏ ਆ ਤੇ dhuttapindi ਪਿੰਡ ਦੇ ਨਾਲ ਜੁੜਿਆ ਹੋਇਆ ਨੌਜਵਾਨ ਆ। ਪੂਰੇ ਪਿੰਡ ਨੂੰ ਨਿਯੋਤਾ ਦਿੱਤਾ ਤੇ ਉਸਦੇ ਫੈਨ ਵੀ ਪਹੁੰਚੇ ਸੀ। ਜਿਵੇਂ ਸੱਬੇ ਆਫੀਸ਼ੀਅਲ, ਜਿਵੇਂ ਆਪਾਂ ਜਾਣਦੇ ਹਾਂ, ਸ਼ੱਬੇ ਦਾ ਲੈਂਟਰ ਮਸ਼ਹੂਰ ਕੀਤਾ ਸੀ ਤੇ ਹੁਣ ਲੋਕਾਂ ਨੇ ਧੂਤੇ ਦਾ ਵਿਆਹ ਮਸ਼ਹੂਰ ਕਰ ਦਿੱਤਾ। ਕੁੜੀ ਦਾ ਬੈਕਗ੍ਰਾਉਂਡ ਅਮਰੀਕਾ ਦੱਸਿਆ ਜਾਂਦਾ ਹੈ, ਜਿੱਥੋਂ ਦੀ ਉਹ ਸਿਟੀਜ਼ਨ ਹੈ ਤੇ ਮਾਡਲਿੰਗ ਦੇ ਵਿੱਚ ਉਸਨੇ ਚੰਗਾ ਨਾਮਣਾ ਖੱਟਿਆ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਧੂਤੇ ਪਿੰਡੀ ਦੀ, ਪਹਿਲਾਂ ਉਸਨੇ ਸ਼ਾਰਟ ਮੂਵੀਆਂ ਦੇ ਵਿੱਚ ਕੰਮ ਕੀਤਾ, ਫਿਰ ਉਸ ਤੋਂ ਬਾਅਦ ਉਸਨੇ ਹੱਥ ਅਜ਼ਮਾਇਆ ਪੰਜਾਬੀ ਫਿਲਮਾਂ ਦੇ ਵਿੱਚ। ਪੰਜਾਬੀ ਫਿਲਮਾਂ ਦੇ ਵਿੱਚ ਆਉਣ ਤੋਂ ਪਹਿਲਾਂ ਤੁਹਾਨੂੰ ਧੂਤੇ ਪਿੰਡੀ ਦੇ ਬਾਰੇ ਜਾਣਕਾਰੀ ਦਿੰਨੇ ਆ ਤੇ ਉਸ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਉਸਦੇ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਲਵਾਈ ਲੱਗੇ ਹੋਏ ਆ। ਹਲਵਾਈ ਖਾਣਾ ਦਾਣਾ ਤਿਆਰ ਕਰ ਰਹੇ ਆ, ਪੂਰੇ ਪਿੰਡ ਨੂੰ ਨਿਯੋਤਾ, ਫੈਨਸ ਵੀ ਪਹੁੰਚੇ ਹੋਏ ਆ। ਧੂਤੇ ਦੇ ਪਿੰਡ ਦੇ ਵਿੱਚ ਖੁਸ਼ੀ ਦੀ ਪੂਰੀ ਖਬਰ ਛਾਈ ਹੋਈ ਹੈ। ਪਹਿਲਾਂ dhuttapindi ਇੱਕ ਮੁਨਸ਼ੀ ਦਾ ਕੰਮ ਕਰਦਾ ਸੀ। ਜੱਸੇ ਦੇ ਨਾਲ ਦੋਸਤੀ ਹੋਈ, ਜੱਸੇ ਨੇ ਉਸ ਨੂੰ ਫਿਲਮਾਂ ਬਾਰੇ ਦੱਸਿਆ। ਐਕਟਿੰਗ ਦਾ ਸ਼ੌਂਕ ਧੂਤੇ ਨੂੰ ਪਹਿਲਾਂ ਹੀ ਸੀ, ਸਕੂਲ ਦੇ ਵਿੱਚ ਐਕਟਿੰਗ ਕਰਦਾ ਰਹਿੰਦਾ ਸੀ। ਘਰ ਦੇ ਵਿੱਚ ਅੱਤ ਦੀ ਗਰੀਬੀ ਸੀ ਤੇ ਘਰਦਿਆਂ ਦਾ ਟਾਈਮ ਪਾਸ ਕਰਨ ਦੇ ਲਈ ਇਸ ਨੌਜਵਾਨ ਨੇ ਨੌਕਰੀ ਕਰਨ ਦਾ ਸੋਚ ਲਿਆ। ਜਦੋਂ ਜੱਸੇ ਨਾਲ ਜਾਣ ਪਛਾਣ ਵਧੀ, ਜੱਸੇ ਨੇ ਇਸ ਨੂੰ ਸ਼ਾਰਟ ਫਿਲਮਾਂ ਬਾਰੇ ਦੱਸਿਆ, ਉਹਨਾਂ ਦੇ ਵਿੱਚ ਐਂਟਰੀ ਹੋਈ ਤੇ ਦਿਨਾਂ ਦੇ ਵਿੱਚ ਹੀ ਆਪਣੇ ਡਾਇਲੌਗਸ ਤੇ ਆਪਣੀ ਐਕਟਿੰਗ ਦੇ ਸਿਰ ਤੇ ਧੂਤਾ ਪੰਜਾਬੀਆਂ ਜਿਹੜੇ ਚਾਹਣ ਵਾਲੇ ਸੀ, ਸਰੋਤਿਆਂ ਦੇ ਮਨਾਂ ਦੇ ਉੱਤੇ ਰਾਜ ਕਰਨ ਲੱਗਾ। ਧੂਤੇ ਦੀ ਐਕਟਿੰਗ ਜਾਰੀ ਸੀ, ਸ਼ਾਰਟ ਫਿਲਮਾਂ ਦੇ ਵਿੱਚ ਬਹੁਤ ਜ਼ਿਆਦਾ ਨਾਮਣਾ ਖੱਟਿਆ। ਜੱਟ ਬੀਟ ਰੈਕਰਡਸ ਉਸਦੇ ਲਈ ਪਹਿਲੀ ਜਿਹੜੀ ਪ੍ਰੋਡਿਊਸਿੰਗ ਕੰਪਨੀ ਸੀ, ਉੱਥੇ ਉਸਨੂੰ ਦੌਲਤ, ਸ਼ੋਹਰਤ ਸਭ ਕੁਝ ਮਿਲਿਆ। ਧੂਤੇ ਪਿੰਡੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਜਦੋਂ ਦਾ ਉਸਦਾ ਕੈਰੀਅਰ ਦੀ ਸ਼ੁਰੂਆਤ ਹੋਈ। dhuttapindi ਬਾਅਦ ਦੇ ਵਿੱਚ ਦਲਜੀਤ ਦੋਸਾਂਝ ਦੀ ਨਿਗਾਹ ਪੈਂਦੀ ਹੈ ਤੇ ਵੱਡੇ ਪਰਦੇ ਦੇ ਉੱਤੇ ਜੱਟ ਐਂਡ ਜੂਲੀਅਟ ਵਰਗੀ ਫਿਲਮ ਦੇ ਰਾਹੀਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ dhuttapindi ਐਂਟਰੀ ਮਾਰਦਾ ਏ। ਜਦੋਂ ਇਸ ਦੀ ਫਿਲਮ ਰਿਲੀਜ਼ ਹੁੰਦੀ ਆ, ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀਆਂ ਨੇ ਧੂਤੇ ਪਿੰਡੀ ਦੀ ਐਕਟਿੰਗ ਦੀ ਜਿਹੜੀ ਸ਼ਲਾਘਾ ਕੀਤੀ। ਫਿਰ ਉਸ ਤੋਂ ਬਾਅਦ ਇਸ ਦਾ ਜਿਹੜਾ ਕੈਰੀਅਰ ਆ ਉਹ ਪੀਕ ਤੇ ਜਾ ਪਹੁੰਚਿਆ। ਧੂਤੇ ਪਿੰਡੀ ਨੇ ਆਪਣੇ ਐਕਟਿੰਗ ਦਾ ਲੋਹਾ ਪੂਰੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮਨਵਾ ਲਿਆ ਸੀ।
ਉਸ ਤੋਂ ਬਾਅਦ ਸ਼ਾਰਟ ਫਿਲਮਾਂ ਦੇ ਵਿੱਚ ਉਸਨੇ ਕੰਮ ਕਰਨਾ ਘਟਾ ਦਿੱਤਾ ਸੀ, ਪਰ ਕਈ ਲੋਕ ਆਖਦੇ ਸੀ ਕਿ ਸ਼ਾਇਦ ਹੁਣ dhuttapindi ਵੱਡੀ ਫਿਲਮ ਜਿਹੜੀ ਵੱਡੀ ਸਕਰੀਨ ਦਾ ਐਕਟਰ ਬਣ ਗਿਆ, ਇਸ ਕਰਕੇ ਹੁਣ ਉਹ ਕੰਮ ਨਹੀਂ ਕਰ ਰਿਹਾ। ਧੂਤੇ ਦਾ ਕੈਰੀਅਰ ਚੱਲ ਨਿਕਲਿਆ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਪੰਜਾਬੀ ਫਿਲਮ ਦੇ ਵਿੱਚ ਧੂਤੇ ਨੇ ਐਕਟਿੰਗ ਕੀਤੀ ਤੇ ਹਰ ਪਾਸੇ ਉਸ ਨੂੰ ਬਹੁਤ ਸ਼ੋਹਰਤ ਮਿਲੀ। ਤੁਹਾਨੂੰ ਦੱਸ ਦਿੰਨੇ ਆ ਕਿ ਧੂਤੇ ਪਿੰਡੀ ਦੇ ਪਿੰਡ ਰੌਣਕਾਂ ਕਿਉਂ ਲੱਗੀਆਂ। ਆਉਣ ਵਾਲੀ giipygrewal ਦੀ ਫਿਲਮ ਸਰਵਾਲਾ, ਜਿਸ ਦੇ ਵਿੱਚ ਉਹ ਇੱਕ ਲਾੜੇ ਦੀ ਭੂਮਿਕਾ ਨਿਭਾਵੇਗਾ, ਉਹ ਵਿਆਹ ਹੋ ਰਿਹਾ। ਅਸਲ ਦੇ ਵਿੱਚ ਧੂਤੇ ਦਾ ਵਿਆਹ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਿੰਨੇ ਆ, ਉਸ ਫਿਲਮ ਦੀ ਪ੍ਰਮੋਸ਼ਨ ਟੀਮ giipygrewal ਤੇ ਹੋਰ ਬਹੁਤ ਸਾਰੇ ਵੱਡੇ ਪਰਦੇ ਦੇ ਕਲਾਕਾਰ ਧੂਤੇ ਪਿੰਡੀ ਦੇ ਪਿੰਡ ਪਹੁੰਚ ਰਹੇ ਸੀ, ਜਿੱਥੇ ਧੂਤੇ ਨੂੰ ਚਾਹੁਣ ਵਾਲੇ ਬਹੁਤ ਸਾਰੇ ਸਰੋਤੇ ਵੀ ਪਹੁੰਚੇ ਹੋਏ ਸੀ ਤੇ ਧੂਤੇ ਨੇ ਆਪਣੇ ਘਰ ਆਏ ਸਰੋਤਿਆਂ ਦੇ ਲਈ ਖਾਣ ਪੀਣ ਦਾ ਫੁੱਲ ਅਰੇਂਜਮੈਂਟ ਕੀਤਾ ਹੋਇਆ ਸੀ।